ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਗੱਲ ਕਰਾਂਗੇ ਆਪਾਂ ਅੱਜ ਦੀ। ਅੱਜ ਮਤਲਬ ਕਿ ਸੋਮਵਾਰ ਦਾ ਦਿਨ ਔਰ 6 ਜਨਵਰੀ 2025 ਦਾ ਦਿਨ ਹੋ ਗਿਆ 6 ਜਨਵਰੀ ਨੂੰ, ਔਰ ਉੱਤਰਾ ਭਾਦਰਾਪਦ ਨਕਸ਼ਤਰ ਤੇ ਮੀਨ ਰਾਸ਼ੀ 'ਚ ਚੰਦਰਮਾ। ਅੱਜ ਦੇ ਦਿਨ ਦੀ ਖਾਸੀਅਤ ਇਹ ਹੈ ਕਿ ਭਦਰਾ ਸ਼ਾਮ ਨੂੰ 6:24 ਤੋਂ ਕੱਲ ਸਵੇਰੇ ਤੜਕੇ ਤੱਕ ਚੱਲੇਗੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਯੰਤੀ ਅੱਜ। ਸਿੱਖਾਂ ਦੇ 10ਵੇਂ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਅੱਜ ਜਨਮ ਦਿਨ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਵਧਾਈਆਂ। ਗੁਰੂ ਸਾਹਿਬ, ਗੁਰੂ ਸਾਹਿਬ ਮਤਲਬ ਸਾਡੀ ਇਸ ਧਰਤੀ ਤੇ 10 ਗੁਰੂਆਂ ਨੇ ਜਨਮ ਲਿਆ ਹੈ ਤੇ ਇਹ ਧਰਤੀ ਬੜੀ ਪਵਿੱਤਰ ਹੈ, ਬੜੀ ਮਹਾਨਤਾ ਹੈ ਇਸ ਧਰਤੀ ਦੀ। ਪੰਜਾਬ ਨੂੰ ਖਤਮ ਕਰਨ ਦੇ ਲਈ ਦੁਨੀਆ ਦੀਆਂ ਬਹੁਤ ਸਾਰੀਆਂ ਤਾਕਤਾਂ, ਬੜੇ ਸਾਰੇ ਬਹੁਤ ਕੁਝ ਹੋਇਆ ਹੈ, ਪਰ ਇਹ ਧਰਤੀ ਇੰਨੀ ਪਵਿੱਤਰ ਹੈ। ਇਹ ਭਾਰਤ ਦੀ ਨਾਰਥ ਦਿਸ਼ਾ ਹੈ ਤੇ ਨਾਰਥ ਜਲ ਦੀ ਮੰਨੀ ਜਾਂਦੀ ਹੈ। ਜਲ ਨੂੰ ਕੌਣ ਬੰਨ ਸਕਿਆ ਏ? ਜਿੱਦਾਂ ਅੱਗ ਨੂੰ ਕੋਈ ਕਾਬੂ ਨਹੀਂ ਕਰ ਸਕਦਾ, ਇੱਦਾਂ ਜਲ ਨੂੰ ਕੋਈ ਵੀ ਕਾਬੂ ਨਹੀਂ ਕਰ ਸਕਦਾ। ਬੜਾ ਪਵਿੱਤਰ ਹੈ ਜੀ ਜਲ। ਹੱਥ ਤੇ ਰੱਖ ਕੇ ਲੋਕ ਅੱਗੇ ਕਸਮ ਖਾਂਦੇ ਸੀ ਜਲ ਦੀ ਤੇ ਪਵਿੱਤਰ ਮੰਨ ਲਿਆ ਜਾਂਦਾ ਸੀ। ਤੇ ਜਦੋਂ ਪਾਣੀ ਦੇ ਛਿੱਟੇ ਮਾਰ ਲਏ ਜਾਂਦੇ ਆ ਤਾਂ ਅਸੀਂ ਮੰਨਦੇ ਹਾਂ ਇਹ ਚੀਜ਼ ਸ਼ੁੱਧ ਹੋ ਗਈ ਹੈ, ਇਹ ਬੜੀ ਵਧੀਆ ਹੋ ਗਈ ਹੈ। ਮਤਲਬ ਇੰਨੀ ਮਹਾਨਤਾ, ਇੰਨੀ ਪਵਿੱਤਰਤਾ ਕੁਦਰਤ ਦੇ ਇਸ ਜਲ ਦੀ ਹੈ ਜੋ ਸਾਡੇ ਸਰੀਰ ਵਿੱਚ 70% ਆ ਤੇ ਇਹ ਧਰਤੀ ਨੂੰ ਕੌਣ ਖਤਮ ਕਰ ਦੇਗਾ। ਚਲੋ ਗੱਲ ਕਰਨੀ ਆ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਦੀਆਂ। ਆਪ ਸਭ ਨੂੰ ਵਧਾਈਆਂ। ਦੇਖੋ, ਠੀਕ ਹੈ, ਦਿਨ ਆਉਂਦੇ ਰਹਿੰਦੇ ਆ, ਦਿਨ ਜਾਂਦੇ ਰਹਿੰਦੇ ਆ। ਅਸੀਂ ਇਤਿਹਾਸ ਨੂੰ ਯਾਦ ਕਰਦੇ ਆ ਸਿਰਫ ਓਨੇ ਟਾਈਮ ਤੇ ਜਦੋਂ ਉਹ ਚੀਜ਼ ਆਉਂਦੀ ਏ। ਸਾਨੂੰ ਹਮੇਸ਼ਾ ਆਪਣੇ ਬੱਚਿਆਂ ਨੂੰ ਇਤਿਹਾਸਕ ਆਪਣੇ ਗੁਰੂ ਸਾਹਿਬ ਬਾਰੇ, ਇਸ ਧਰਤੀ ਬਾਰੇ, ਇਸ ਧਰਤੀ ਦੀ ਮਹਾਨਤਾ ਬਾਰੇ, ਆਪਣੀ ਕੌਮ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ। ਪੰਜਾਬ ਦੀ ਮਹਾਨਤਾ, ਪੰਜਾਬ ਵਿੱਚ ਜਨਮ ਲੈਣਾ ਹੀ ਇੱਕ ਬੜੀ ਮਹਾਨ ਗੱਲ ਹੈ। ਇਹ ਸੱਚਾਈ ਹੈ ਜੀ, ਪੰਜਾਬ 'ਚ ਜਨਮ ਲੈਣਾ ਇੱਕ ਬੜੀ ਵਧੀਆ ਗੱਲ ਹੈ, ਕਿਉਂਕਿ ਇਹ ਧਰਤੀ ਹੀ ਪਵਿੱਤਰ ਧਰਤੀ ਹੈ। ਵੈਸੇ ਤਾਂ ਚਲੋ ਸਾਰੀ ਧਰਤੀ ਪਵਿੱਤਰ ਹੈ, ਕੁਦਰਤ ਦੀ ਹੈ, ਪਰ ਜਿਸ ਜਗ੍ਹਾ ਤੇ ਇੰਨੀਆਂ ਸ਼ਹੀਦੀਆਂ ਹੋਈਆਂ ਹਨ, ਜਿਸ ਜਗ੍ਹਾ ਤੇ ਇੰਨੇ ਪਵਿੱਤਰ ਗੁਰੂ ਸਾਹਿਬ, ਵੈਸੇ ਸਾਰੀ ਧਰਤੀ ਤੇ ਸਭ ਕਿਸੇ ਨੇ ਆਪਣਾ ਆਪਣਾ ਰੋਲ ਨਿਭਾਇਆ, ਪਰ ਇਸ ਜਗ੍ਹਾ ਤੇ, ਇਸ ਧਰਤੀ ਤੇ ਜੋ ਕੁਰਬਾਨੀਆਂ ਨੇ, ਸ਼ਹੀਦੀਆਂ ਨੇ, ਪਰਿਵਾਰ ਨੂੰ ਵਾਰਿਆ ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਤੇ ਫਿਰ ਦੁਨੀਆ 'ਚ ਸਿਰਫ ਤੇ ਸਿਰਫ ਸਿੱਖ ਧਰਮ 'ਚ ਹੀ ਹੈ, ਹੈ ਨਾ। ਚਲੋ ਬੜੀ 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 ਮਹਾਨਤਾ, ਇਹ ਮਹਾਨਤਾ ਨੂੰ ਨਾਪਿਆ ਨਹੀਂ ਜਾ ਸਕਦਾ, ਕੋਈ ਸ਼ਬਦ ਹੀ ਨਹੀਂ ਜਿਸ ਬਾਰੇ ਬੋਲਿਆ ਜਾ ਸਕੇ। ਪਰ ਜਦੋਂ ਵੀ ਕੋਈ ਚੀਜ਼ ਹੋਵੇ, ਜਿੱਦਾਂ ਗੁਰੂ ਸਾਹਿਬ ਦਾ ਜਨਮ ਦਿਨ ਹੈ, ਬੱਚਿਆਂ ਦਾ ਸ਼ਹੀਦੀ ਦਿਵਸ ਹੈ, ਕਿਉਂ ਮਨਾਇਆ ਜਾ ਰਿਹਾ, ਕਿਉਂ ਗੁਰਦੁਆਰਾ ਸਾਹਿਬ 'ਚ ਪਾਠ ਰੱਖੇ ਜਾ ਰਹੇ ਆ? ਇਹ ਜ਼ਰੂਰੀ ਨਹੀਂ ਹੈ ਕਿ ਮੱਥਾ ਟੇਕਣਾ ਜ਼ਰੂਰੀ ਹੈ, ਜਾਣਾ ਜ਼ਰੂਰੀ ਹੈ, ਪਰ ਇਤਿਹਾਸ ਤੋਂ ਜਾਣੂ ਕਰਾਉਣਾ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ। ਠੀਕ ਹੈ, ਇਹ ਦਿਨ ਦੀ ਮਹਾਨਤਾ ਬੱਚੇ ਹੌਲੀ ਹੌਲੀ ਭੁੱਲ ਨਾ ਜਾਣ ਮੋਬਾਈਲਾਂ 'ਚ ਵੜ ਕੇ। ਤਾਂ ਇਹ ਚੀਜ਼ ਬੱਚਿਆਂ ਨੂੰ ਇਹ ਗੱਲਾਂ, ਇਹ ਮਹਾਨਤਾ, ਇਹ ਜਨਮ ਦਿਨ ਬਾਰੇ ਕਿ ਕਿਸ ਦਾ ਜਨਮ ਦਿਨ ਹੈ ਅੱਜ, ਕਿਉਂ ਮਨਾ ਰਹੇ ਹਾਂ ਅਸੀਂ, ਕਿਉਂ ਜ਼ਰੂਰੀ ਹੈ ਉਹਨਾਂ ਦੀਆਂ ਚੀਜ਼ਾਂ ਨੂੰ ਯਾਦ ਰੱਖਣਾ, ਕਿਉਂ ਜ਼ਰੂਰੀ ਹੈ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਅਗਰ ਅਸੀਂ ਨਹੀਂ ਚੱਲ ਰਹੇ ਤਾਂ ਜ਼ਰੂਰੀ ਨਹੀਂ ਹੈ ਚੱਲਣਾ, ਪਰ ਉਹਨਾਂ ਨੂੰ ਯਾਦ ਰੱਖਣਾ ਬਹੁਤ ਜ਼ਰੂਰੀ, ਪਰ ਚੱਲਣਾ ਵੀ ਬਹੁਤ ਜ਼ਰੂਰੀ ਹੈ। ਵੈਸੇ ਮੈਂ ਤੁਹਾਨੂੰ ਦੱਸਾਂ, ਜੇ ਆਪਾਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲ ਲਈਏ, ਮਤਲਬ ਸੱਚਾਈ ਦੇ ਰਸਤੇ ਤੇ, ਧਰਮ ਦੇ ਰਸਤੇ ਤੇ, ਚੰਗੇ ਕਰਮ ਦੇ ਰਸਤੇ ਤੇ ਚੱਲੀਏ, ਤਾਂ ਸਭ ਕੁਝ ਸਹੀ ਹੋ ਜਾਂਦਾ। ਕੁਦਰਤ ਬੜੀ ਮਿਹਰਬਾਨ ਹੈ, ਕੁਦਰਤ ਦੇ ਅਨੁਸਾਰ ਹੀ ਹਰ ਚੀਜ਼ ਹੁੰਦੀ ਹੈ ਤੇ ਕੁਦਰਤ ਜਿੱਥੇ ਮਿਹਰਬਾਨ ਹੈ, ਉੱਥੇ ਪਰਮਾਤਮਾ ਮਿਹਰਬਾਨ ਹੈ। ਚਲੋ, ਗੁਰੂ ਸਾਹਿਬ ਦੀਆਂ ਇੱਕ ਵਾਰ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਤੁਸੀਂ ਔਰ ਨਮਸਕਾਰ ਕਰਨੀ ਹੈ। ਤੇ ਗੱਲ ਕਰੀਏ ਆਪਾਂ ਵਹਿਮ ਦੀ। ਅੱਜ ਆਪਾਂ ਸਿਰਫ ਵਹਿਮ ਦੀ ਗੱਲ ਕਰਦੇ ਹਾਂ ਕਿ ਵਹਿਮ ਕੁਛ ਨਹੀਂ ਹੁੰਦਾ। ਵਹਿਮ ਉਹ ਹੈ ਜੋ ਸਾਡੇ ਦਿਮਾਗ 'ਚ ਵੜ ਗਿਆ। ਵਹਿਮ ਉਹ ਹੈ ਜਦੋਂ ਅਸੀਂ ਕੁਦਰਤ ਨੂੰ ਸਮਝਣਾ ਬੰਦ ਕਰ ਦਿੱਤਾ, ਉਸ ਦੀ ਰਜ਼ਾ ਨੂੰ ਮੰਨਣਾ ਬੰਦ ਕਰ ਦਿੱਤਾ, ਇਹ ਵਹਿਮ ਹੈ। ਅਸੀਂ ਉਸ ਨੂੰ ਮੰਨਦੇ ਹਾਂ, ਪਰ ਉਸ ਨੂੰ ਮੰਨਣ ਦੇ ਲਈ ਸਾਡੇ ਕੋਲ ਤਰਕ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਤਰਕ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਤਰਕ ਕੀ ਹੈ? ਤਰਕ ਸਾਇੰਸ ਹੈ। ਇਹ ਕੁਦਰਤੀ ਤੌਰ ਤੇ ਅਸੀਂ ਜਿਸ ਜਗ੍ਹਾ ਤੇ ਰਹਿ ਰਹੇ ਹਾਂ, ਇਹ ਹਰ ਚੀਜ਼ ਅਸੀਂ ਆਪਣੇ ਆਪ ਨੂੰ ਸਹੀ ਸਾਬਤ ਕਰਨ ਲਈ ਬਣਾਈ ਹੋਈ ਹੈ। ਪਰ ਕੁਦਰਤ ਨੇ ਕੁਝ ਚੀਜ਼ਾਂ ਤੇ ਮਿਹਰਬਾਨ ਹੋ ਕੇ ਉਹ ਚੀਜ਼ਾਂ ਬਣਾਈਆਂ ਨੇ ਜਿਨ੍ਹਾਂ ਦੇ ਲਈ ਅਸੀਂ ਇਸ ਧਰਤੀ ਤੇ ਜਨਮ ਲਿਆ ਤੇ ਹੀਲਾ ਵਸੀਲਾ ਪਰਮਾਤਮਾ ਨੇ ਬਣਾ ਦਿੱਤਾ। ਉਸ ਹੀਲੇ ਵਸੀਲਾ, ਜੋ ਹੀਲਾ ਵਸੀਲਾ ਉਸਨੇ ਸਾਨੂੰ ਮਾਤਾ ਪਿਤਾ ਰਾਹੀਂ ਦਿੱਤਾ, ਇਸ ਧਰਤੀ ਤੇ, ਜਿਸ ਧਰਤੀ ਤੇ ਅਸੀਂ ਜਨਮ ਲਿਆ ਉਹ ਦਿੱਤੀ, ਤਾਂ ਉਹ ਤਾਂ ਮਹਾਨ ਹੈ ਹੀ। ਅਸੀਂ ਅਗਰ ਕੋਈ ਆਪਣੇ ਆਪਣੇ ਕਹਿੰਦੇ ਆ ਨਾ ਕਿ ਜੋ ਵੀ ਅਸੀਂ ਪਿਛੋਕੜ ਨੂੰ ਭੁੱਲ ਜਾਵੇ ਜੋ, ਤੇ ਫਿਰ ਉਹ ਦੱਸੋ ਨਾ ਅੱਗੇ ਦਾ ਨਾ ਪਿੱਛੇ ਦਾ। ਇਹ ਤੇ ਗੱਲ ਮੰਨਦੇ ਹੋ ਨਾ ਤੁਸੀਂ? ਤੇ ਹਾਂ, ਆਪਣੇ ਪਿਛੋਕੜ ਨੂੰ ਹਮੇਸ਼ਾ ਯਾਦ ਰੱਖਣਾ ਹੈ ਤੇ ਉਸਦੀ ਰਜ਼ਾ 'ਚ ਰਹਿਣਾ ਹਰ ਕਿਸੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਜੋ ਕੁਦਰਤ ਨੇ ਤੁਹਾਨੂੰ ਬਣਾ ਦਿੱਤਾ ਉਹ ਮਿੱਟੀ ਨਾ ਕੋਈ ਲਾਹ ਸਕਦਾ ਤੇ ਨਾ ਕੋਈ ਹੋਰ ਲਾ ਸਕਦਾ। ਜਿਸ ਰਸਤੇ ਤੇ ਅਸੀਂ ਤੁਰਦੇ ਹਾਂ, ਜਿਸ ਰਸਤੇ ਤੇ ਅਸੀਂ ਜਾਂਦੇ ਹਾਂ, ਉਸ ਰਸਤੇ ਤੇ ਚੱਲਣਾ ਸਾਡਾ ਕਰਮ ਹੀ ਹੈ ਤੇ ਉਹ ਰਸਤਾ ਸਾਡੇ ਲਈ ਕੁਦਰਤ ਨੇ ਹੀ ਚੁਣਿਆ ਹੋਇਆ ਹੈ, ਹਨਾ? ਇਹ ਤੇ ਮੰਨਦੇ ਆ ਨਾ ਅਸੀਂ। ਜਦ ਇਹ ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲਦਾ, ਤੇ ਫਿਰ ਐਡੇ ਵੱਡੇ ਕਰਮ ਤੇ ਐਡੇ ਵੱਡੇ ਕੰਮ ਤੇ ਐਡੀ ਸੋਚ ਜੋ ਅੰਦਰੋਂ ਸੋਚੀ ਜਾ ਰਹੀ ਹੈ, ਤਾਂ ਉਸ ਤੋਂ ਬਿਨਾਂ ਕਿਵੇਂ ਹੋ ਸਕਦੀ ਹੈ? ਕਿਉਂਕਿ ਸੋਚਣ ਵਾਲਾ ਵੀ ਉਹੀ ਤੇ ਸੋਚ ਦੇਣ ਵਾਲਾ ਵੀ ਉਹੀ, ਤਾਂ ਸਭ ਕੁਝ ਉਹੀ ਹੈ। ਤਾਂ ਇਸ ਕਰਕੇ ਤੁਸੀਂ ਸਿਰਫ ਅੱਜ ਦੇ ਦਿਨ ਦੀ ਇਹ ਗੱਲ ਹੈ ਕਿ ਆਪਾਂ ਆਪਣੇ ਇਤਿਹਾਸ ਬਾਰੇ, ਆਪਣੇ ਬਾਰੇ, ਆਪਣੇ ਜੋ ਵੀ ਹੋ ਤੁਸੀਂ, ਜਿਸ ਤਰ੍ਹਾਂ ਵੀ ਆ, ਜਿਸ ਦਿਨ ਦੀ ਮਹਾਨਤਾ ਹੋਵੇ, ਉਸ ਬਾਰੇ ਕੁਦਰਤੀ ਤੌਰ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋ। ਤੇ ਸਿੱਖ ਇਤਿਹਾਸ ਇੱਕ ਬਹੁਤ ਹੀ ਅਮੀਰ ਇਤਿਹਾਸ ਹੈ, ਹੈ ਨਾ? ਇਹ ਤੇ ਆਪਾਂ ਮੰਨਦੇ ਹਾਂ ਨਾ, ਕੁਰਬਾਨੀਆਂ ਨਾਲ ਭਰਿਆ ਹੋਇਆ ਹੈ, ਇਹ ਵੀ ਆਪਾਂ ਮੰਨਦੇ ਹਾਂ ਨਾ, ਸ਼ਹੀਦੀਆਂ ਨਾਲ ਭਰਿਆ ਹੋਇਆ ਹੈ। ਤੇ ਨਾਲ ਗੁਰੂ ਸਾਹਿਬ ਦੇ ਜੋ ਵੀ ਆਪਾਂ ਕਹਿ ਦਈਏ ਕਿ ਜੋ ਗੁਰੂ ਸਾਹਿਬ ਦੇ ਕਰਮ ਆਪਾਂ ਕਰਦੇ ਹਾਂ, ਤਾਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣਾ ਬਹੁਤ ਹੀ ਬਹੁਤ ਹੀ ਜ਼ਰੂਰੀ ਹੈ। ਚਲੋ, ਪਰਮਾਤਮਾ ਬਾਬੇ ਸ਼ਹੀਦਾਂ ਦੀ ਕਿਰਪਾ ਨਾਲ ਸਭ ਤੇ ਪਰਮਾਤਮਾ ਸਭ ਦਾ ਭਲਾ ਕਰੇ, ਹੈ ਨਾ? ਇਹ ਤੇ ਆਪਾਂ ਕਵਾਂਗੇ ਹੀ ਕਿ ਸਰਬੱਤ ਦਾ ਭਲਾ ਹੋਵੇ, ਹਰ ਤਰ੍ਹਾਂ ਨਾਲ ਸਭ ਦੀ ਮਨੋਕਾਮਨਾ ਕੁਦਰਤ ਪੂਰੀ ਕਰੇ। ਤੇ ਹੁਣ ਆਪਾਂ ਜਾਣਦੇ ਹਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦਾ ਅੱਜ ਦਾ ਦਿਨ ਕਿਸ ਤਰ੍ਹਾਂ ਦਾ ਜਾਏਗਾ। ਅੱਜ ਸੋਮਵਾਰ ਵਾਲੇ ਦਿਨ 7:30 ਵਜੇ ਤੋਂ ਲੈ ਕੇ 9 ਵਜੇ ਦਾ ਟਾਈਮ ਰਾਹੂ ਕਾਲ ਦਾ ਵੀ ਰਹਿਣ ਵਾਲਾ ਹੈ। ਚੰਦਰਮਾ ਦੀ ਸਥਿਤੀ ਰਾਹੂ ਦੇ ਨਾਲ ਬਣੀ ਹੈ ਜੀ ਮੀਨ ਰਾਸ਼ੀ ਦੇ ਵਿੱਚ, ਔਰ ਸੋਮਵਾਰ ਵਾਲੇ ਦਿਨ ਚੰਦਰਮਾ ਚੱਲ ਰਿਹਾ ਮੀਨ ਰਾਸ਼ੀ ਵਿੱਚ ਤੇ ਜੋ ਉੱਤਰਾ ਭਾਦਰਾ ਪਦ ਨਕਸ਼ਤਰ ਹੈ, ਇਸ ਵਿੱਚ ਕੀ ਪ੍ਰਭਾਵ ਪਾਵੇਗਾ, ਚਲੋ ਗੱਲ ਕਰਦੇ ਹਾਂ। ਸੂਰਜ ਦੇ ਨਕਸ਼ਤਰ 'ਚ, ਹਨਾ? ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਦੀ ਗੱਲ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਚੰਦਰ ਰਾਹੂ 12ਵੇਂ ਸਥਾਨ ਵਿੱਚ, ਥੋੜੀ ਜਿਹੀ ਮਾਨਸਿਕ ਕਲਪਾਹਟ ਤੁਹਾਡੀ ਵਧਣ ਵਾਲੀ ਹੈ, ਥੋੜੀਆਂ ਪਰੇਸ਼ਾਨੀਆਂ ਵਧਣ ਵਾਲੀਆਂ ਨੇ। ਸੂਰਜ ਦਾ ਨਕਸ਼ਤਰ ਮਿੱਤਰ ਹੈ, ਗੁੱਸਾ ਜ਼ਿਆਦਾ ਸਿਹਤ ਤੇ ਪਰਿਵਾਰ ਦਾ ਮਾਹੌਲ ਖਰਾਬ ਕਰਨ ਵਾਲਾ ਹੈ, ਤਾਂ ਥੋੜਾ ਬਾਣੀ 'ਚੋਂ ਮਿਠਾਸ ਰੱਖ ਕੇ ਚੱਲੋ। ਤੁਸੀਂ ਬਿਜ਼ੀ ਹੋ, ਠੀਕ ਹੈ, ਪਰ ਆਪਣੇ ਘਰ ਦੇ ਕੰਮ ਕਰਨੇ ਵੀ ਬਹੁਤ ਜ਼ਰੂਰੀ ਨੇ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਛੋਟੇ ਵੱਡੇ ਭਾਈ ਭੈਣ ਨਾਲ ਜ਼ਿਆਦਾ ਬਹਿਸਬਾਜ਼ੀ ਕਰਨ ਤੇ ਕੋਈ ਵੀ ਚੀਜ਼ ਦਾ ਹੱਲ ਨਹੀਂ ਮਿਲਣਾ, ਤਾਂ ਇਸ ਕਰਕੇ ਬਹਿਸਬਾਜ਼ੀ ਕਰਨ ਤੋਂ ਤੇ ਚਲੋ ਬਚਣਾ ਹੀ ਹੈ। ਨਾਲ ਇਸ ਚੀਜ਼ ਦਾ ਧਿਆਨ ਵੀ ਰੱਖਣਾ ਹੈ ਕਿ ਘਰ ਤੋਂ ਨਿਕਲਦੇ ਸਮੇਂ ਆਪਣੇ ਇਸ਼ਟ ਨੂੰ ਮੱਥਾ ਟੇਕ ਕੇ ਤੁਲਸੀ ਦੇ ਪੱਤੇ ਦਾ ਸੇਵਨ ਕਰਕੇ ਜਾਓ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਵਾਲਿਆਂ ਦਾ ਕੌਨਫੀਡੈਂਸ ਵਧਿਆ ਹੈ, ਕੰਮਕਾਰ ਠੀਕ ਹੈ, ਬਿਜ਼ਨਸ ਅੱਛਾ ਹੈ, ਆਲੇ ਦੁਆਲੇ ਸਰਕਲ ਦਾ ਸਾਥ ਵੀ ਹੈ ਤੇ ਸਭ ਤੋਂ ਜ਼ਰੂਰੀ ਹੈ ਸੂਰਜ ਬੁੱਧ ਦੀ ਯੁਤੀ ਜੋ 7ਵੇਂ ਸਥਾਨ 'ਚ ਚੱਲ ਰਹੀ ਹੈ, ਉਸ ਦਾ ਸ਼ੁਭ ਫਲ ਤੁਹਾਨੂੰ ਮਿਲੇ। ਤਾਂ ਇੱਕ ਤਾਂ ਨਮਕ ਦਾ ਸੇਵਨ ਘੱਟ ਕਰੋ ਤੇ ਆਪਣੇ ਇਸ਼ਟ ਨੂੰ ਯਾਨੀ ਗੁਰਦੁਆਰਾ ਸਾਹਿਬ ਜਾ ਰਹੇ ਹੋ ਤਾਂ ਪੀਲੀ ਦਾਲ ਚੜਾ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਜੀ। ਕਰਕ ਰਾਸ਼ੀ ਵਾਲਿਆਂ ਦੇ ਸਿਤਾਰੇ ਜੋ ਨੇ, ਸੂਰਜ ਦਾ ਨਕਸ਼ਤਰ ਮਿੱਤਰ ਹੈ, ਧਨ ਕੰਮ ਕਰ ਬਿਜ਼ਨਸ ਲਈ ਚੰਗਾ, ਘਰ ਵਿੱਚ ਕੋਈ ਵੀ ਕੰਸਟਰਕਸ਼ਨ ਦਾ ਕੰਮ ਕਰਾਉਣਾ ਤਾਂ ਉਹਦੇ ਲਈ ਸਿਤਾਰੇ ਤੁਹਾਡੇ ਸ਼ੁਭ ਚੱਲਦੇ ਪਏ ਆ। ਵਾਹਨ ਧਿਆਨ ਨਾਲ ਚਲਾਉਣਾ, ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਲੀਓ ਸਿੰਘ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਸਿਤਾਰੇ ਚੰਗੇ ਆ, ਲੰਬੀ ਜਾਂ ਛੋਟੀ ਯਾਤਰਾ ਸਫਲਕਾਰੀ ਰਹੇਗੀ। ਮਨ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਉਦਾਸ, ਕਿਸੇ ਨਾ ਕਿਸੇ ਗੱਲ ਨੂੰ ਮਨ ਤੇ ਲਾਉਣ ਕਰਕੇ ਪਰੇਸ਼ਾਨੀ, ਨਾਲ ਹੀ ਇੱਕ ਵਹਿਮ ਜਿਹਾ ਦਿਮਾਗ 'ਚ ਵੜੇਗਾ ਕਿ ਪਤਾ ਨਹੀਂ ਨਜ਼ਰਾਂ ਹੀ ਲੱਗ ਗਈਆਂ ਨੇ। ਪੇਟ ਸੰਬੰਧੀ ਵੀ ਪਰੇਸ਼ਾਨੀ ਆ ਸਕਦੀ ਹੈ, ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ। ਕੀ ਕਰਨਾ? ਮਾਂ ਦਾ ਆਸ਼ੀਰਵਾਦ ਲੈਣਾ ਹੈ ਤੇ ਕੰਜਕਾਂ ਨੂੰ ਕੁਝ ਨਾ ਕੁਝ ਖਾਣ ਨੂੰ ਦੇ ਦੇਣਾ ਹੈ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਅੱਜ ਹਰੀਆਂ ਸਬਜ਼ੀਆਂ ਲੰਗਰ 'ਚ ਦੇ ਸਕਦੇ ਹੋ ਤੁਸੀਂ, ਥਾਂ ਥਾਂ ਲੰਗਰ ਚੱਲਦੇ ਪਏ ਆ, ਹਰੀਆਂ ਸਬਜ਼ੀਆਂ ਦੇਣ ਤੇ ਬਹੁਤ ਹੀ ਸ਼ੁਭ ਫਲ ਚੰਦਰ ਰਾਹੂ ਦੇ ਯੋਗ ਕਰਕੇ ਮਿਲ ਸਕਦਾ ਹੈ। ਨਾਲ ਹੀ ਕਹਿ ਦਈਏ ਆਪਾਂ ਕਿ ਥੋੜੀ ਜਿਹੀ ਯਾਤਰਾ ਕਰਨੀ ਪੈ ਸਕਦੀ ਹੈ, ਅਣਚਾਹੇ ਮਨ ਨਾਲ ਯਾਤਰਾ ਨਹੀਂ ਕਰਨੀ, ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ। ਘਰ ਤੋਂ ਨਿਕਲਦੇ ਸਮੇਂ ਕੁੱਤੇ ਨੂੰ ਕੁਝ ਨਾ ਕੁਝ ਪਾ ਕੇ ਜਾਓ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਬੁੱਧ ਛੇਵੇਂ ਸਥਾਨ ਵਿੱਚ, ਚੰਦਰ ਰਾਹੂ ਦਾ ਯੋਗ ਤੇ ਬੁੱਧ ਚੱਲ ਰਿਹਾ ਤੁਹਾਡੇ ਤੀਸਰੇ ਸਥਾਨ ਵਿੱਚ। ਸੂਰਜ ਬੁੱਧ ਦੀ ਯੁਤੀ, ਸੂਰਜ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਸਿਹਤ ਪ੍ਰਤੀ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਕਿਸੇ ਵੀ ਚੀਜ਼ ਨੂੰ, ਭਾਵੇਂ ਉਹ ਵਿਰੋਧੀ ਹੋਣ, ਭਾਵੇਂ ਉਹ ਸਿਹਤ ਹੋਵੇ, ਭਾਵੇਂ ਉਹ ਕੰਮਕਾਰ ਹੋਵੇ, ਹਲਕੇ 'ਚ ਕਿਸੇ ਚੀਜ਼ ਨੂੰ ਲੈਣਾ ਨੁਕਸਾਨ ਹੀ ਕਰਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਵ੍ਰਿਸ਼ਚਿਕ ਰਾਸ਼ੀ ਦੇ ਲਈ ਕੋਈ ਰਿਸ਼ਤਾ ਆ ਸਕਦਾ, ਪਰ ਧੋਖੇ ਤੋਂ ਬਚਣਾ। ਸੂਰਜ ਦਾ ਨਕਸ਼ਤਰ ਮਿੱਤਰ ਹੈ। ਕੋਰਟ ਕਚਹਿਰੀ ਦੇ ਚੱਕਰ ਅਗਰ ਜ਼ਿਆਦਾ ਲੱਗ ਰਹੇ ਹੋਣ ਤਾਂ ਪਿਤਾ ਦੀ ਸਲਾਹ ਦੇ ਨਾਲ ਹੀ ਚੱਲਣਾ ਤੇ ਰਾਜਨੀਤਿਕ ਲੋਕਾਂ ਦੇ ਕੰਮਕਾਰ ਵਿੱਚ ਮਦਦ ਵੀ ਮਿਲੇ ਤਾਂ ਵਾਈਟ ਜਾਂ ਕਰੀਮ ਰੰਗ ਪਾਉਣਾ ਤੁਹਾਡੇ ਲਈ ਸ਼ੁਭ ਰਹੇਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਨੇ ਪਤਾ ਲੱਗਦਾ ਨਹੀਂ ਹੈ ਤੇ ਪਰੇਸ਼ਾਨੀ ਕੋਈ ਨਾ ਕੋਈ ਰਹਿੰਦੀ ਹੈ। ਕਦੇ ਟੈਸਟ ਕਰਾਉਣੇ ਆ ਤੇ ਕਦੀ ਕੁਝ ਕਰਾਉਣਾ, ਬਸ ਇਦਾਂ ਦੀ ਚੀਜ਼ ਚੱਲਦੀ ਹੈ। ਗੁੱਸਾ ਵਾਧੂ, ਉਤਾਵਲਾਪਨ, ਬੇਚੈਨੀ ਵਾਧੂ ਪਰੇਸ਼ਾਨ ਕਰਦੀ ਪਈ ਹੈ। ਮੰਗਲਮਈ ਕੰਮਾਂ 'ਚ ਰੁਕਾਵਟਾਂ ਪੈ ਰਹੀਆਂ ਨੇ। ਇਹਨਾਂ ਨੂੰ ਦੂਰ ਕਰਨ ਦੇ ਲਈ ਕੀ ਕਰਨਾ ਹੈ ਜੀ ਤੁਸੀਂ? ਸੂਰਜ ਦਾ ਨਕਸ਼ਤਰ ਜੋ ਹੈ ਤੁਹਾਡੇ, ਉਸ ਦਾ ਜੋ ਗ੍ਰਹਿ ਚੱਲਦੇ ਪਏ ਆ ਉਸ ਮੁਤਾਬਕ ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ ਅਗਰ ਦਿਖ ਜਾਵੇ ਤਾਂ ਠੀਕ, ਕਿਉਂਕਿ ਥੋੜ੍ਹਾ ਧੁੰਦਾਂ ਵਗੈਰਾ ਅੱਜ ਕੱਲ੍ਹ ਪੈ ਹੀ ਰਹੀਆਂ ਨੇ, ਆਪਾਂ ਜਾਣਦੇ ਹਾਂ, ਪਰ ਅਗਰ ਸੂਰਜ ਦੇ ਦਰਸ਼ਨ ਹੋ ਜਾਣ ਤਾਂ ਕੀ ਹੈ, ਸ਼ੁਭ ਫਲ ਮਿਲ ਜਾਏਗਾ ਤੁਹਾਨੂੰ ਸੂਰਜ ਦੇ ਚੰਦਰ ਰਾਹੂ ਦਾ ਵੀ ਤੇ ਸੂਰਜ ਦੇ ਨਕਸ਼ਤਰ ਦਾ ਵੀ। ਨਾਲ ਹੀ ਕੋਸ਼ਿਸ਼ ਕਰਨੀ ਹੈ ਜੀ ਧਨੂ ਰਾਸ਼ੀ ਵਾਲਿਆਂ ਨੇ ਅੱਜ ਧਾਰਮਿਕ ਸਥਾਨ ਤੇ ਬੱਚਿਆਂ ਨੂੰ ਕੇਲੇ ਦੇ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਚੱਲ ਰਹੇ ਨੇ ਠੀਕ ਠਾਕ। ਦੁੱਧ ਮੱਥੇ ਤੇ ਲਾਓ, ਦੁੱਧ ਪਾਣੀ ਦਾ ਦਾਨ ਅੱਜ ਤੁਸੀਂ ਕਰ ਸਕਦੇ ਹੋ। ਚੰਦਰ ਰਾਹੂ ਤੀਜੇ ਸਥਾਨ ਵਿੱਚ, ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਣਾ ਸ਼ੁਭਤਾ ਦੇਵੇਗਾ। ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਕੱਚ ਦਾ ਗਲਾਸ ਨਾ ਵਰਤੋ, ਡੀਲ ਬਹੁਤ ਧਿਆਨ ਨਾਲ ਕਰੋ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਕੋਈ ਨਾ ਕੋਈ ਤੁਹਾਡੀ ਕੀਤੀ ਗੱਲ ਕਿਸੇ ਨੂੰ ਚੁੱਭ ਸਕਦੀ ਹੈ। ਤੁਹਾਡੇ ਸ਼ਬਦ ਤੁਹਾਡੇ ਕੰਮਕਾਰਾਂ ਵਿੱਚ ਰੁਕਾਵਟ ਬਣ ਸਕਦੇ ਆ, ਯਾਨੀ ਕਿ ਕੌੜੇ ਸ਼ਬਦ। ਤਾਂ ਬਾਣੀ ਦੀ ਮਿਠਾਸ ਹੀ ਤੁਹਾਨੂੰ ਅੱਗੇ ਵਧਣ ਵਿੱਚ ਸਫਲਤਾ ਦੇ ਸਕਦੀ ਹੈ। ਨਜ਼ਰਾਂ ਤੋਂ ਬਚਣਾ ਹੈ, ਇੱਕ ਨਾਰੀਅਲ ਲੈ ਕੇ ਜਲ ਪ੍ਰਵਾਹ ਕਰੋ। ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਅੱਜ ਤੁਸੀਂ ਚੌਲ ਤੇ ਚੀਨੀ ਦੋਨੋਂ ਦਾਨ ਕਰ ਸਕਦੇ ਹੋ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਸਿਹਤ ਥੋੜੀ ਖਰਾਬ, ਨਜ਼ਲਾ, ਜ਼ੁਕਾਮ, ਛਿੱਕਾਂ, ਗਲਾ ਪਰੇਸ਼ਾਨ ਕਰੇਗਾ। ਜਿੱਦੀ ਬਣ ਕੇ ਅੜ ਕੇ ਕੋਈ ਕੰਮ ਨਹੀਂ ਕਰਨਾ। ਸੂਰਜ ਦਾ ਨਕਸ਼ਤਰ ਮਿੱਤਰ ਹੈ ਤੇ ਸੂਰਜ ਨੂੰ ਸ਼ੁਭ ਕਰਨ ਦੇ ਲਈ ਪਿੱਤਲ ਜਾਂ ਤਾਂਬੇ ਦੇ ਗਲਾਸ 'ਚ ਪਾਣੀ ਪੀ ਲਓ, ਦਿਨ ਬੈਸਟ ਹੋ ਜਾਏਗਾ। ਬੈਸਟ ਤੇ ਰੈਸਟ ਜ਼ਿਆਦਾ ਜ਼ਰੂਰੀ ਹੈ, ਆਪਣੇ ਲਈ ਟਾਈਮ ਕੱਢਣਾ ਹੈ, ਰੈਸਟ ਜ਼ਰੂਰ ਕਰਨੀ ਹੈ। ਠੀਕ ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਅੱਜ ਦੇ ਦਿਨ ਬਾਰੇ ਆਪਾਂ ਥੋੜੀ ਜਿਹੀ ਜਾਣਕਾਰੀ ਲਈ ਤੇ ਨਾਲ ਹੀ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਦਿਨ ਨੂੰ ਸਹੀ ਬਣਾ ਸਕਦੇ ਹਾਂ। ਚਲੋ, ਅੱਜ ਗੁਰੂ ਗੋਬਿੰਦ ਸਿੰਘ ਜੀ ਦੀ ਜਯੰਤੀ ਹੈ, ਧਾਰਮਿਕ ਸਥਾਨ ਤੇ ਜਾਓ, ਮੱਥਾ ਟੇਕੋ, ਗੁਰੂ ਸਾਹਿਬ ਦਾ ਆਸ਼ੀਰਵਾਦ ਲਓ ਤੇ ਨਾਲ ਪੀਲੇ ਫੁੱਲ ਆਪਣੇ ਈਸ਼ਟ ਨੂੰ ਜ਼ਰੂਰ ਚੜਾ ਕੇ ਆਓ।
ਕਿਸੇ ਵੀ ਤਰ੍ਹਾਂ ਨਾਲ ਜਦੋਂ ਤੁਸੀਂ ਧਾਰਮਿਕ ਸਥਾਨ ਤੇ ਜਾਓ ਤਾਂ ਦਹਿਲੀਜ਼ਾਂ ਤੇ ਮੱਥਾ ਜ਼ਰੂਰ ਟੇਕਣਾ ਚਾਹੀਦਾ ਹੈ। ਦਹਿਲੀਜ਼ਾਂ ਰਾਹੂ ਦੀਆਂ ਕਾਰਕ ਮੰਨੀਆਂ ਜਾਂਦੀਆਂ ਨੇ, ਧਾਰਮਿਕ ਸਥਾਨ ਬ੍ਰਹਿਸਪਤ ਦਾ ਕਾਰਕ ਮੰਨਿਆ ਜਾਂਦਾ ਹੈ। ਕਹਿੰਦੇ ਆ ਰਾਹੂ ਸ਼ਾਂਤ ਹੋ ਜਾਂਦਾ ਕਿਉਂਕਿ ਬ੍ਰਹਿਸਪਤ ਦੀ ਗੋਦ 'ਚ ਆ ਕੇ, ਤਾਂ ਇਸ ਕਰਕੇ ਬ੍ਰਹਿਸਪਤ ਦੇ ਘਰ 'ਚ ਜਾ ਕੇ ਸਾਰੇ ਗ੍ਰਹਿ ਬਹੁਤ ਸ਼ਾਂਤੀ ਨਾਲ, ਜਿੱਦਾਂ ਚੰਦਰ ਦੇ ਘਰ 'ਚ ਜਾ ਕੇ ਸ਼ਾਂਤੀ ਨਾਲ ਹੋ ਜਾਂਦੇ ਆ, ਐਦਾਂ ਹੀ ਬ੍ਰਹਿਸਪਤ ਦੇ ਘਰ 'ਚ ਆ ਕੇ ਸ਼ਾਂਤ ਹੋ ਜਾਂਦੇ ਆ। ਮੱਥਾ ਹੀ ਭਾਗ ਲਾਂਦਾ ਹੈ ਤੇ ਮੱਥਾ ਟੇਕਣਾ ਦਹਿਲੀਜ਼ਾਂ ਤੇ ਬੜਾ ਸ਼ੁਭ ਮੰਨਿਆ ਜਾਂਦਾ। ਜ਼ਰੂਰ ਟੇਕੋ ਤੇ ਪੀਲੇ ਫੁੱਲ ਚੜਾਉਣੇ ਤੇ ਹਰ ਕਿਸੇ ਲਈ ਸ਼ੁਭਤਾ ਦਿੰਦੇ ਹੀ ਨੇ। ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਰੱਖਣਾ, ਪੀਲਾ ਗੁਰਦੁਆਰਾ ਸਾਹਿਬ ਦੇ ਜਲ ਨਾਲ ਆਪਣੀਆਂ ਅੱਖਾਂ ਤੇ ਮੱਥਾ ਧੋਣਾ ਹੋਰ ਵੀ ਸ਼ੁਭ ਮੰਨਿਆ ਜਾਂਦਾ ਹੈ, ਪਵਿੱਤਰ ਜਲ ਮੰਨਿਆ ਜਾਂਦਾ ਹੈ, ਕਿਉਂਕਿ ਉਸ ਜਗ੍ਹਾ ਦੀ ਐਨਰਜੀ ਤੇ ਬਹੁਤ ਸਾਰੇ ਲੋਕ ਆਉਂਦੇ ਆ, ਹੈ ਨਾ। ਚਲੋ, ਇਹ ਸੀ ਅੱਜ ਦਾ ਉਪਾਅ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।